ਆ ਲੈਣ ਦੇ, ਮੇਰੇ ਘਰਦਿਆਂ ਨੂੰ ਆ ਲੈਣ ਦੇ।
ਜਿਹੜੇ ਘਰ ਦੇ ਨੂੰ
ਆ ਬੋਤਲਾਂ ਦੇ ਕਿੰਨੀਆਂ ਐ ਨੂੰ ਯਾਰ।
ਉਹ ਬਾਈ ਦੇਖੀ।
ਭਾਈ ਡੇਢ ਪੇ ਓਏ ਭਾਈ, ਇਹਨੂੰ ਬੰਦ ਨਾ ਕਰ, ਇਹਨੂੰ ਬੰਦ ਨਾ ਕਰ।
ਬੰਦ ਨਾ ਕਰ ਇਹਨੂੰ ਤੇਰੇ ਬੱਚੇ ਨਹੀਂ ਇੱਧਰ
ਯਾਰ
ਆਹ ਬੰਦੇ ਨੇ ਮਾਰੀ ਆ ਜੀ।
ਜਨਾਬ, ਪਹਿਲਾਂ ਪੱਗ ਲਾ ਕੇ ਸਾਈਡ ਰੱਖ ਲੈ, ਪੱਗ ਲੱਥ ਜਾਣੀ ਆ, ਸਾਨੂੰ ਚੰਗਾ ਹੀ ਲੱਗਣਾ।
ਗੱਡੀ ਉੱਤੇ ਬਹਿ ਜਾ ਜਾ ਕੇ।
ਪੱਗ ਗੱਡੀ ਰੱਖ ਉੱਤੇ।
ਚੱਕ ਕੇ ਤਾਂ ਬਾਈ ਪੱਗ ਦਿੱਤੀ ਆ ਸਿਰ ਤੇ।
ਔਰ ਪੱਤਰਕਾਰ ਬੁਲਾਉਣ ਲੱਗਾ ਮੇਰੇ ਕੋਲ, ਰੁਕ ਜਾ।
ਭਾਈ ਕਰਤਾ ਫੋਨ, ਭਾਈ ਕਰਤਾ।
ਆਹ ਦੇਖ ਲਓ ਭਾਜੀ, ਆਹ ਆਪਣੇ ਨੂੰ ਮੁਲਾਜ਼ਮ ਕਹਿੰਦਾ, ਇਹਦੀ ਗੱਡੀ ਦੇਖੋ, ਸ਼ਰਾਬ ਦੀ ਪੇਟੀ ਨਿਕਲੀ ਆ।
ਇੱਧਰ ਮਾਰੀ ਲਾਈਟ।
ਆਹ ਸਾਈਡ ਆਹ ਪੇਟ ਲਾਈਟ ਮਾਰੋ ਭਾਜੀ। ਆਹ ਦੇਖੋ ਸ਼ਰਾਬ ਦੀ, ਆਹ ਬੇਸ ਬੈਟ ਦੇਖੋ, ਆਹ ਕਿੰਨੀਆਂ ਬੋਤਲਾਂ ਦੇਖੋ ਜੀ।
ਅੰਦਰ ਦੇਖੋ ਭਾਈ, ਅੰਦਰ ਵੀ ਪਈਆਂ। ਡੇਢ ਪੇਟੀ ਆ ਭਾਜੀ, ਡੇਢ ਪੇਟੀ।
ਆਹ ਡੇਢ ਪੇਟੀ। ਆਹ ਦੇਖੋ, ਆਹ ਮੁਲਾਜ਼ਮ ਆ, ਆਹ ਮੁਲਾਜ਼ਮ ਆ।
ਭਾਜੀ, ਮੇਰੀ ਗੱਲ ਸੁਣੋ, ਏਦਾਂ ਨਾ ਕਰੋ।
ਇੱਕ ਮਿੰਟ,
ਆ ਅੰਦਰ ਵੀ ਆ ਭਾਜੀ, ਅੰਦਰ ਵੀ ਆ।
ਅੰਦਰ ਕੁਲੀਪਾਂ ਪਈਆਂ ਸੀਟਾਂ ਦੇਖੋ।
ਆਹ ਦੇਖੋ, ਆਹ ਨਸ਼ੇ ਦਾ ਬਰਦਾਸ਼ਤ ਦੇਖੋ।
ਸਾਨੂੰ ਕੀ ਪਤਾ ਜਨਾਬ, ਕਿਹੜੀਆਂ
ਉਹ ਗੱਡੀ
ਗੱਡੀ ਗੱਡੀ ਤੁਸੀਂ
ਗੱਲਾਂ ਕਰਨ ਦੇ ਆ, ਗੱਡੀ ਤੁਸੀਂ ਤੇਜ਼ ਚਲਾਏ ਹੋ, ਹੁਣ ਸਾਈਡ ਅਸੀਂ ਗੱਡੀ ਨਾ ਚਲਾਇਆ ਕਰੀਏ।
ਓ ਯਾਰ, ਕਮਾਲ ਹੋ ਗਈ ਤੁਹਾਡੇ ਵਾਲੀ। ਇੱਕ ਤਾਂ ਸਵੇਰ ਦਾ ਮੈਂ 6 ਵਜੇ ਦਾ ਡਿਊਟੀ ਤੇ ਆ।
ਉਹ ਅੰਕਲ ਅਸੀਂ ਪਾਗਲ ਆ?
ਤੇ ਤੁਸੀਂ ਦਾਰੂ ਪੀ ਕੇ ਤੁਰਨਾ ਸੀ ਉਧਰੋਂ।
ਸਵੇਰ ਤੇ ਗਏ ਆ ਕੰਮਾਂ ਤੇ ਜਾਂਦੇ ਆ। ਪਤਾ ਦੀ ਗੱਲ ਕਰਦੇ ਆ, ਉਹ ਨਿਆਣਾ
ਸੇਵਾ ਤੁਸੀਂ ਦਾਰੂ ਪੀ ਕੇ ਕਰਦੇ ਆ ਸਾਡੀ।
ਹਾਂ ਓ ਯਾਰ, ਮੇਰੀ ਗੱਲ ਸੁਣ।
ਓ ਯਾਰ, ਗੱਡੀ ਜਿਹੜੀ ਉੱਤੇ ਜਦੋਂ
ਉਹ ਜਨਾਬ, ਮੇਰੀ ਗੱਲ ਸੁਣੋ, ਰੂਲ ਕੀ ਕਹਿੰਦਾ? ਇੱਕ ਬੰਦਾ 2 ਲੀਟਰ ਸ਼ਰਾਬ ਵੱਧ ਨਹੀਂ ਲੈ ਕੇ ਜਾ ਸਕਦਾ। ਚੰਡੀਗੜ੍ਹ ਤੁਸੀਂ ਆਏ ਆ, ਅੰਮ੍ਰਿਤਸਰ ਤੁਸੀਂ ਜਾਣਾ ਵਾ, ਵਿੱਚ ਪੇਟੀ ਦੋ ਸ਼ਰਾਬ ਦੀਆਂ ਪਈਆਂ ਹੋਈਆਂ, ਕਿਹੜੀ ਗੱਲੋਂ ਆ?
ਬਿੱਲ ਵੀ ਨਹੀਂ ਹੈਗਾ।
ਲਿਆ ਬਿੱਲ ਦਿਖਾਓ। ਇਹਦਾ ਮਤਲਬ ਪੰਜਾਬ 'ਚ ਪੁਲਿਸ ਮਹਿਕਮਾ ਦਾਰੂ ਸਪਲਾਈ ਕਰਨ ਲੱਗ ਪਿਆ।
ਓ ਯਾਰ, ਹੁਣ ਐਵੇਂ ਇਹੋ ਜਿਹੀਆਂ ਗੱਲਾਂ ਨਾ ਮਾਰ।
ਨਹੀਂ, ਕਿਹੜੀਆਂ ਦੱਸੋ? ਅਸੀਂ ਤਾਂ ਇਹੀ ਸਮਝਾਂਗੇ ਕਿਉਂ ਭਾਈ।
ਅਸੀਂ ਤਾਂ ਇਹੀ ਸਮਝਾਂਗੇ ਹੁਣ।
ਜੇ ਗੱਡੀ ਦੇ ਵਿੱਚ ਮਰ ਜਾਂਦਾ ਤਾਂ ਫੇਰ ਠੀਕ ਹੀ।
ਉਹ ਸਾਸੀ ਸਾਡੇ ਲਗਾਓ ਇੰਨਾ ਸਾਡੇ ਉਹੀ ਪੰਜ ਜਣੇ ਬੈਠੇ
ਉਹ ਸਾਡੇ ਮਰ ਜਾਂਦੇ ਫੇਰ।
ਓ ਯਾਰ, ਸ਼ੁਕਰ ਕਰ ਕਿਸੇ ਦਾ ਨਹੀਂ ਨੁਕਸਾਨ ਹੋਇਆ ਕਿ ਨਹੀਂ ਕੀਤਾ।
ਕਿਉਂ ਨਹੀਂ ਨੁਕਸਾਨ ਆ? ਸਾਡੀ ਵਾਲੀ ਨਿਕਲ ਗਈ,
ਹੁਣ ਮੇਰੇ ਕੋਲ ਕੀ ਚਾਹੁੰਦੇ ਜੋ? ਮੈਨੂੰ ਗੋਲੀ ਮਾਰ ਦੋ ਫਿਰ ਇੱਥੇ।
ਗੋਲੀ ਕਹਿੰਦੇ ਮਾਰਨਾ। ਤੁਸੀਂ ਤਾਂ ਸਾਨੂੰ ਕਹਿੰਦੇ ਤੂੰ ਗਲਤ ਆ, ਕੀਤੀ ਤੁਸੀਂ ਆ।
ਮੇਰੀ ਗੱਡੀ ਸਾਰੀ ਟੁੱਟ ਗਈ ਆ।
ਤੁਸੀਂ ਮੰਨੋ ਕਿਸੇ ਦੀ ਗਲਤੀ ਨਾਲ ਤਾਂ ਨਹੀਂ ਟੁੱਟੀ। ਤੁਸੀਂ ਮੰਨੋ ਦਾਰੂ ਪੀਤੀ ਤਾਂ ਹੀ ਤੁਸੀਂ ਮੰਨੋ ਦਾਰੂ ਪੀਤੀ ਆ।
ਨਾ ਦਾਰੂ ਪੀਂਦੇ ਤੁਸੀਂ ਵੀ ਆਪਣੇ ਘਰੇ ਜਾਣਾ, ਅਸੀਂ ਵੀ ਚੁੱਪ ਚਾਪ ਚੱਲ ਜਾਣਾ।
ਲਿਆ ਮੇਰੇ।
ਏਦਾਂ ਤਾਂ ਬਾਕੀਆਂ ਨੂੰ ਵੀ ਖਤਰਾ ਤੁਹਾਡੇ ਤੋਂ।
ਓ ਯਾਰ, ਏਦਾਂ ਨਹੀਂ ਗੱਲਾਂ ਨਹੀਂ ਕਰੀਦੀਆਂ।
ਤੁਸੀਂ ਦੇਖ ਰਹੇ ਹੋ Phagwara News, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਸ਼ਹਿਰ ਵਿੱਚ ਦੇਰ ਰਾਤ ਚਹੇੜੂ ਪੁਲ ਦੇ ਨਜ਼ਦੀਕ ਤਿੰਨ ਗੱਡੀਆਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੋ ਗਈ। ਟੱਕਰ ਤੋਂ ਬਾਅਦ ਰੋਡ ਉੱਪਰ ਖੂਬ ਹੰਗਾਮਾ ਹੋਇਆ ਅਤੇ ਟ੍ਰੈਫਿਕ ਜਾਮ ਹੋਣ ਕਰਕੇ ਲੋਕਾਂ ਨੂੰ ਕਾਫੀ ਮੁਸ਼ਕਿਲ ਦਾ ਸਾਹਮਣਾ ਕਰਨਾ ਪਿਆ ਤੇ ਮੌਕੇ ਤੇ ਪਹੁੰਚੇ ASI Baljit Ram ਨੇ ਦੱਸਿਆ ਕਿ ਉਹਨਾਂ ਨੂੰ 112 ਤੋਂ ਸੂਚਨਾ ਮਿਲੀ ਸੀ ਕਿ ਚਹੇੜੂ ਨਜ਼ਦੀਕ ਐਕਸੀਡੈਂਟ ਹੋਇਆ ਅਤੇ ਰੋਡ ਦੇ ਉੱਤੇ ਜਾਮ ਲੱਗਿਆ ਹੋਇਆ ਤੇ ਪੁਲਿਸ ਵੱਲੋਂ ਤੁਰੰਤ ਮੌਕੇ ਤੇ ਪਹੁੰਚ ਕੇ ਟ੍ਰੈਫਿਕ ਖੁਲਵਾਇਆ ਗਿਆ। ਉਹਨਾਂ ਦੱਸਿਆ ਹੈ ਕਿ ਹਾਦਸੇ ਦੇ ਵਿੱਚ ਤਿੰਨ ਕਾਰਾਂ ਨੂੰ ਨੁਕਸਾਨ ਪਹੁੰਚਿਆ ਤੇ ਹਾਦਸਾਗ੍ਰਸਤ ਕਾਰਾਂ ਨੂੰ ਰੋਡ ਤੇ ਇੱਕ ਪਾਸੇ ਕਰਵਾ ਕੇ ਥਾਣਾ ਸਦਰ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਤੇ ਉਧਰ ਹਾਦਸਾਗ੍ਰਸਤ ਹੋਏ ਡਰਾਈਵਰਾਂ ਨੇ ਇੱਕ ਹੋਰ ਕਾਰ ਚਾਲਕ ਉੱਤੇ ਸ਼ਰਾਬ ਪੀ ਕੇ ਗੱਡੀ ਚਲਾਉਣ ਦੇ ਗੰਭੀਰ ਦੋਸ਼ ਲਗਾਏ ਹਨ ਤੇ ਕਾਰ ਚਾਲਕਾਂ ਮੁਤਾਬਿਕ ਉਕਤ ਵਿਅਕਤੀ ਮੁਲਾਜ਼ਮ ਦੱਸਿਆ ਜਾ ਰਿਹਾ ਹੈ ਤੇ ਜੋ ਕਿ ਚੰਡੀਗੜ੍ਹ ਤੋਂ ਅੰਮ੍ਰਿਤਸਰ ਜਾ ਰਿਹਾ ਸੀ ਅਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਕਾਰ ਡਰਾਈਵ ਕਰ ਰਿਹਾ ਸੀ ਤੇ ਜਿਸ ਕਾਰਨ ਇਹ ਹਾਦਸਾ ਵਾਪਰਿਆ। ਤੇ ਮੌਕੇ ਤੇ ਪੁਲਿਸ ਵੱਲੋਂ ਮਾਮਲੇ ਨੂੰ ਸ਼ਾਂਤ ਕਰਵਾਉਂਦੇ ਹੋਏ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਤੇ ਇਸ ਮੌਕੇ ਸਾਡੇ ਸਹਿਯੋਗੀ ਨਾਲ ਗੱਲਬਾਤ ਕਰਦੇ ਹਾਂ, ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦਾ ਕੀ ਕੁਛ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਕਿਆ ਨਾਮ ਆਪਣਾ ਜੀ?
ਮੇਰਾ ਨਾਮ ਐਸਆਈ ਬਲਜੀਤ ਰਾਮ।
ਸਰ, ਕੀ ਵਾਕਿਆ ਜਿਹੜਾ ਚਹੇੜੂ ਦੇ ਪੁਲ ਦੇ ਉੱਪਰ ਅੱਜ ਐਕਸੀਡੈਂਟ ਹੋਇਆ ਔਰ ਕੀ ਕਾਰਨ ਕੀ?
ਸਾਨੂੰ 958 ਤੇ 112 ਤੋਂ ਕਾਲ ਆਈ ਵੀ ਚਹੇੜੂ ਐਕਸੀਡੈਂਟ ਹੋਇਆ ਬਈ ਪੁਲ ਦੇ ਉੱਤੇ, ਜਾ ਕੇ ਦੇਖੋ। ਤੇ ਅਸੀਂ ਫੇਰ ਆਏ ਤਾਂ ਟ੍ਰੈਫਿਕ ਜਾਮ ਸੀ, ਟ੍ਰੈਫਿਕ ਚਾਲੂ ਕੀਤਾ ਫਗਵਾੜੇ ਤੋਂ ਜਲੰਧਰ ਸਾਈਡ ਤੇ ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ, ਗੱਡੀਆਂ ਫੁੱਟ ਗਈਆਂ, ਜਾਨੀ ਕੋਈ ਨੁਕਸਾਨ ਨਹੀਂ ਹੋਇਆ, ਫੱਟੜ ਹੋ ਗਏ।
ਕਿੰਨੀਆਂ ਗੱਡੀਆਂ ਲੱਗੀਆਂ ਸਰ?
ਇਹ ਆਪਸ ਵਿੱਚ ਹੀ ਤਿੰਨ ਗੱਡੀਆਂ ਟਕਰਾ ਗਈਆਂ।
ਜਿੰਨੀਆਂ ਗੱਡੀਆਂ ਲੱਗੀਆਂ, ਜਿਹੜਾ ਡਰਾਈਵਰ ਜਿਹਨੇ ਐਕਸੀਡੈਂਟ ਕੀਤਾ ਉਹ ਡਰਿੰਕ ਕਰਕੇ ਸੁਣਨ ਚ ਆਇਆ।
ਹਾਂਜੀ, ਉਹ ਆਏ ਸੀ ਮੌਕੇ ਨਾਲ, ਉਹ ਕਹਿੰਦੇ ਡਰਿੰਕ ਕੀਤੀ। ਹੁਣ ਉਹਨੂੰ ਸਦਰ ਥਾਣੇ ਚੋਂ ਆਈਓ ਬੁਲਾ ਕੇ ਤਾਂ ਜੋ ਕਾਰਵਾਈ ਕਰਾਉਣੀ ਚਾਹੁੰਦੇ ਆ ਜਿਹਨਾਂ ਦੀ ਗੱਡੀ ਲੱਗੀ ਆ ਉਹ ਕਰੋ ਸਰ।
ਗੱਡੀ ਵਿੱਚ ਕੋਈ ਡਰਿੰਕ ਦੀਆਂ ਬੋਤਲਾਂ ਵੀ ਸਰ ਵੈਰੀਫਾਈ ਹੋਈਆਂ?
ਹਾਂਜੀ, ਦਿੱਤੀ, ਉਹ ਚ 8-9 ਬੋਤਲਾਂ ਵਿੱਚ ਪਈਆਂ।
ਕੀ ਕਾਰਵਾਈ ਨੈਕਸਟ ਸਰ ਇਹਨਾਂ ਦੀ ਹੁਣ?
ਇਹ ਥਾਣੇ ਵਾਲੇ ਹੁਣ ਕਾਰਵਾਈ ਕਰਨਗੇ, ਥਾਣਾ ਸਦਰ ਫਗਵਾੜੇ ਦਾ ਏਰੀਆ ਜੀ। ਉਹਨਾਂ ਨੂੰ ਆਈਓ ਨੂੰ ਬੁਲਾਇਆ ਤੇ ਗੱਡੀਆਂ ਇੱਥੋਂ ਚੁਕਾ ਕੇ ਜੋ ਕਾਰਵਾਈ ਅਗਲੀ ਹੋਊਗੀ ਉਹ ਅਮਲ ਵਿੱਚ ਲਿਆਂਦੀ ਜਾਊ।
ਜਾਨੀ ਮਾਲੀ ਨੁਕਸਾਨ ਤਾਂ ਕੋਈ ਨਹੀਂ ਹੋਇਆ ਸਰ?
ਹਾਂਜੀ, ਮਾਲੀ ਹੋਇਆ, ਜਾਨੀ ਨਹੀਂ ਹੋਇਆ, ਯਾਨੀ ਕਿ ਗੱਡੀਆਂ ਫੁੱਟ ਗਈਆਂ ਕਾਫੀ।
ਠੀਕ ਹੈ ਸਰ, thank you ਜੀ।
ਹਾਂਜੀ, ਬਾਕੀ ਰੋਡ ਕਲੀਅਰ ਕਰਾਤਾ ਜੀ।